ਪਹਿਲਾਂ ਹੀ ਆਪਣੇ ਹਾਲਾਤ ਮਾੜੇ ਨੇ, ਪਰ ਜਿਹੜੀਆਂ ਫ੍ਰੀ ਵਾਲੀਆਂ ਸਹੂਲਤਾਂ ਨੇ, ਮੁਫਤ ਵਾਲੀਆਂ ਸਹੂਲਤਾਂ ਨੇ, ਉਹ ਸਰਕਾਰ ਅਜੇ ਵੀ ਚਲਾ ਰਹੀ ਹੈ, ਉਹਨਾਂ ਨੂੰ ਬੰਦ ਨਹੀਂ ਕਰ ਰਹੀ।
ਦੇਖੋ, ਉਹਦੇ ਵਿੱਚ ਕੀ ਹੁੰਦਾ ਕਿ ਦੋ ਤਰ੍ਹਾਂ ਦੀ ਰਾਜਨੀਤੀ ਹੁੰਦੀ ਹੈ ਸਰ। ਇੱਕ ਹੁੰਦੀ ਹੈ ਵੋਟ ਮੁਖੀ, ਇੱਕ ਹੁੰਦੀ ਹੈ ਵਿਕਾਸ ਮੁਖੀ। ਜਿਹੜੀ ਵੋਟ ਮੁਖੀ ਰਾਜਨੀਤੀ ਹੁੰਦੀ ਹੈ, ਉਹ ਕਦੇ ਇਦਾਂ ਦੇ ਰਿਫਾਰਮਸ ਨਹੀਂ ਕਰ ਪਾਉਂਦੀ।
ਹੂੰ।
ਜਿਹੜੀ ਵਿਕਾਸ ਮੁਖੀ ਰਾਜਨੀਤੀ ਹੁੰਦੀ ਹੈ, ਵਿਕਾਸ ਮੁਖੀ ਰਾਜਨੀਤੀ ਦੇ ਵਿੱਚ ਨਾ ਇਹ ਹੁੰਦਾ ਕਿ ਬੰਦਾ ਬਹੁਤ ਕੁਝ ਸੋਚ ਕੇ ਚੱਲਦਾ ਕਿ ਜੇ ਯਾਰ ਨਹੀਂ ਤਾਂ ਨਹੀਂ ਸਹੀ, ਪਰ ਪੀੜ੍ਹੀਆਂ ਨੂੰ ਪੈਰਾਂ ਤੇ ਕਰਨਾ ਵਾ।
ਜੀ।
ਸਾਡੇ ਕੋਲ ਐਸੀ ਰਾਜਨੀਤੀ ਦੀ ਘਾਟ ਆ, ਐਸੇ ਰਾਜਨੇਤਾਵਾਂ ਦੀ ਘਾਟ ਆ, ਜਿਹੜੇ ਲੋਕ ਸਿਆਸੀ ਤੌਰ ਤੇ ਸਿਰ ਤਲੀ ਤੇ ਧਰ ਕੇ ਆ ਜਾਣ ਕਿ ਹਾਂ ਭਾਈ, ਗਾਂਹ ਨਹੀਂ ਤੇ ਨਾ ਸਹੀ, ਇੱਕ ਵਾਰੀ ਅਸੀਂ ਸੁਧਾਰ ਕਰਨੇ ਆ, ਅਸੀਂ ਸਬਸਿਡੀਆਂ ਜਿਹੜੀਆਂ ਬੇਲੋੜੀਆਂ ਨੇ ਉਹਨਾਂ ਨੂੰ ਅਸੀਂ ਕਢਾਉਣਾ ਹੈ, ਉਹਨਾਂ ਨੂੰ ਬਚਾਉਣਾ।
ਹੂੰ।
ਤੁਸੀਂ ਇੱਕ ਗੱਲ ਦੇਖੋ ਯਾਰ, ਨਰਿੰਦਰ ਮੋਦੀ ਹੋਰੀ ਵੇਖ ਲਓ, ਉਹਨਾਂ ਲਈ ਵੇਖ ਲਓ, ਉਹ 9 ਕਰੋੜ ਮੁਫਤ ਅਨਾਜ ਦਾ ਲਾਭਪਾਤਰੀ ਲੱਭੀ ਖੜੇ ਆ ਕਿ ਇੰਡੀਆ 'ਚ 9 ਕਰੋੜ।
ਹੂੰ।
ਸਰ, ਕਈ ਮੁਲਕਾਂ ਦੀ ਵਸੋਂ ਨਹੀਂ ਹੈ 9 ਕਰੋੜ।
ਜੀ, ਬਹੁਤ ਵੱਡੀ ਵਸੋਂ ਕਹਿ ਲਓ ਜਾਂ ਗਿਣਤੀ ਬਹੁਤ ਵੱਡੀ ਬਣਦੀ ਹੈ।
ਨਹੀਂ ਨਹੀਂ ਸਰ, 200 ਦੇ ਕਰੀਬ ਦੇਸ਼ ਹੈ।
ਹੂੰ।
ਮੇਰੇ ਖਿਆਲ ਦੇ ਨਾਲ 50-60 ਮੁਲਕ ਐਸੇ ਹੋਣਗੇ ਜਿਨ੍ਹਾਂ ਦੀ ਆਬਾਦੀ ਇਸ ਆਬਾਦੀ ਤੋਂ ਥੱਲੇ ਹੋਏਗੀ, ਮੇਰਾ ਅੰਦਾਜ਼ਾ ਜ਼ਿਆਦਾ ਹੀ ਹੋਣਗੇ, ਚੰਦ ਹੀ ਨਹੀਂ।
ਜੀ, ਬਿਲਕੁਲ। ਹੂੰ। ਆ ਬਹੁਤ ਛੋਟੇ ਛੋਟੇ ਮੁਲਕ ਨੇ ਬਹੁਤ ਸਾਰੇ ਜੀ।
ਠੀਕ ਹੈ ਨਾ ਜੀ? ਸੋ ਗੱਲ ਇਹ ਹੈ ਕਿ ਜਨਾਬ 9 ਕਰੋੜ ਬੰਦਾ ਇੱਥੇ ਅਯੋਗ ਲਾਭਪਾਤਰੀ ਹੈ, ਜੇ ਉਹ ਕਰ ਸਕਦੇ ਆ।
ਹੂੰ।
ਹੁਣ ਕੱਲ ਮੈਂ ਕੁਲਦੀਪ ਧਾਲੀਵਾਲ ਜੀ ਨੂੰ ਸੁਣ ਰਿਹਾ ਸੀਗਾ, ਉਹ ਕਹਿ ਰਹੇ ਸੀਗੇ ਕਿ ਕੇਂਦਰ 11 ਲੱਖ ਕਰੋੜ ਨੂੰ ਸਾਡੇ ਨੂੰ ਅਨਾਜ ਦੇਣ ਤੋਂ ਇਨਕਾਰੀ ਹੋ ਰਿਹਾ ਹੈ।
ਜੀ।
ਪਰ ਜਦ ਤੁਸੀਂ ਕਾਰਡ ਕੱਟੇ ਸੀ, ਤੁਹਾਨੂੰ ਯਾਦ ਹੈ,
ਹੂੰ।
ਉਦੋਂ ਤੁਸੀਂ ਇਹ ਕਿਹਾ ਸੀਗਾ ਕਿ ਅਸੀਂ ਕੱਟ ਰਹੇ ਹਾਂ? ਉਦੋਂ ਤੁਸੀਂ ਕਹਿ ਰਹੇ ਸੀਗੇ ਕਿ ਸੈਂਟਰ ਦੀ ਇਹ ਪਾਲਿਸੀ ਹੈ ਜੀ। ਤਾਂ ਮਤਲਬ ਇਹ ਆ ਕਿ ਇੱਥੇ ਹੀ ਆ ਕੇ ਸਾਡੀ ਕਿਤੇ ਨਾ ਕਿਤੇ ਸਿਆਸੀ ਜਿਹੜੀ ਸਮਝ ਹੈ ਜਾਂ ਸਿਆਸੀ ਇੱਛਾ ਸ਼ਕਤੀ ਹੈ, ਉਹ ਬਿਲਕੁਲ ਐਕਸਪੋਜ਼ ਹੋ ਜਾਂਦੀ ਹੈ।
ਹੂੰ। ਤੇ ਅੱਜ ਤੇ ਹੋਰ ਕਹਿ ਰਹੇ ਨੇ, ਕੱਲ 11 ਲੱਖ ਦੀ ਤੇ ਆਪਾਂ ਗੱਲ ਕਰ ਰਹੇ ਸੀ, ਉਹ ਕਾਰਡ ਕੱਟੇ ਜਾਣਗੇ ਤੇ ਫਿਰ ਉਹ ਕਿਹਦੇ ਹਵਾਲੇ ਕੱਟੇ ਜਾਣਗੇ?
ਨਹੀਂ, 11 ਲੱਖ ਚ ਦੇਖੋ ਨਾ, ਫਿਰ ਮੈਂ ਉੱਥੇ ਤੁਹਾਨੂੰ ਲਿਆ ਰਿਹਾ।
ਹੂੰ।
11 ਲੱਖ ਦੇ ਵਿੱਚ ਉਹ ਨੇ ਸਰ ਜਿਨ੍ਹਾਂ ਦੇ ਕੋਲ ਕਾਰ ਹੋਏਗੀ, ਜਿਹੜੇ ITR ਭਰਦੇ ਆ, ਜਿਨ੍ਹਾਂ ਦੇ ਕੋਲ 2.5 ਕਿੱਲਿਆਂ ਤੋਂ ਪੈਲੀ ਜ਼ਿਆਦਾ ਹੋਏਗੀ।
ਜੀ। ਹੂੰ।
ਤੁਸੀਂ ਆਪ ਹੁਣ ਨਜ਼ਰ ਮਾਰ ਲਓ, ਤੁਸੀਂ ਲਾਭਪਾਤਰੀ ਹੋ ਆਪਦੇ ਆਲੇ ਦੁਆਲੇ।
ਹੂੰ ਹੂੰ ਹੂੰ। ਆਹ ਬਹੁਤ ਸਾਰੇ ਨਿਕਲੇ ਹੋਣਗੇ, 11 ਲੱਖ ਬਣ ਜਾਣਗੇ, ਪਰ ਕੱਟੇ ਤੇ ਜਾਣੇ ਨਾ ਜਿਹੜੇ ਲੈ ਰਹੇ ਨੇ।
ਨਹੀਂ ਕੱਟੇ ਸਰ, ਉਹੀ ਗੱਲ ਆਪਾਂ ਅਯੋਗ ਦੀ ਗੱਲ ਕਰ ਰਹੇ ਹਾਂ ਨਾ ਕਿ ਕੀ ਇਹ ਰਿਫਾਰਮਸ ਹੋਣੇ ਨਹੀਂ ਚਾਹੀਦੇ?
ਹੂੰ। ਜੀ।
ਤੇ ਇਦਾਂ ਹੀ ਫਿਰ ਤੁਸੀਂ ਹੋਰ ਸਬਸਿਡੀਆਂ ਤੇ ਦੇਖ ਲਓ ਕਿ ਸਬਸਿਡੀ, ਸਰ ਇੱਥੇ ਇਹ ਹਾਲਤ ਹੈ, ਬਹੁਤ ਰਿਫਾਰਮਸ ਦੀ ਜ਼ਰੂਰਤ ਹੈ।
ਹੂੰ।
ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦੇ ਦਿੰਦਾ। ਸੀਮੈਂਟ 28% ਸਲੈਬ ਦੇ ਵਿੱਚ ਸੀਗਾ, ਸੀਮੈਂਟ 28% ਸਲੈਬ ਦੇ ਵਿੱਚ ਸੀ।
ਹੂੰ। ਜੀ।
ਸਰ, ਸੀਮੈਂਟ ਤਾਂ ਦੋ ਗੱਟੇ ਲਿਆ ਕੇ ਕਿਸੇ ਨੇ ਆਪਣੇ ਕਮਰੇ ਨੂੰ ਟੀਪ ਵੀ ਕਰਨੀ ਹੈ ਗਰੀਬ ਨੇ, ਤੇ ਅੰਬਾਨੀ ਨੇ ਆਪਣਾ ਐਂਟਾਲੀਆ ਵੀ ਛੱਤਣਾ।
ਹੂੰ।
ਸਰ, ਦੋਨਾਂ ਨੂੰ ਬਰਾਬਰ ਕਰਤਾ ਤੁਸੀਂ ਯਾਰ।
ਬਿਲਕੁਲ ਬਿਲਕੁਲ, ਫਰਕ ਫਰਕ ਤੋਂ ਜ਼ਮੀਨ ਆਸਮਾਨ ਦਾ।
ਤਾਂ ਇਹ ਰਿਫਾਰਮਸ ਦੀ ਜ਼ਰੂਰਤ ਹੈ।
ਜੀ।
ਦੇਰ ਨਾਲ ਸਹੀ ਉਹ ਕਰ ਰਹੇ ਆ ਕਿ ਸੀਮੈਂਟ ਅਮੀਰ ਦੀ ਵੀ ਜ਼ਰੂਰਤ ਹੈ, ਗਰੀਬ ਦੀ ਵੀ ਜ਼ਰੂਰਤ ਹੈ, ਲਿਆ ਰਹੇ ਹੁਣ 18 ਚ।
ਹੂੰ। ਜੀ ਜੀ।
ਤਾਂ ਇਸ ਤਰ੍ਹਾਂ ਦੇ ਰਿਫਾਰਮਸ ਕਿਉਂ ਨਹੀਂ ਹੋਣੇ ਚਾਹੀਦੇ? ਹੋਣੇ ਚਾਹੀਦੇ। ਔਰ ਮੈਂ ਕਦੇ ਵੀ ਕਲਿਆਣਕਾਰੀ ਯੋਜਨਾਵਾਂ ਦੇ ਖਿਲਾਫ ਨਹੀਂ ਜਾਂਦਾ। ਮੇਰਾ ਇਹ ਮੰਨਣਾ ਹੈ ਕਿ ਇਸ ਦੇਸ਼ ਦਾ ਸੰਵਿਧਾਨ ਹੀ ਇਸ ਗੱਲ ਦੀ ਇਜਾਜ਼ਤ ਦਿੰਦਾ ਹੈ, ਇਸ ਗੱਲ ਦਾ ਦਿਸ਼ਾ ਨਿਰਦੇਸ਼ ਦਿੰਦਾ ਹੈ ਕਿ ਕਲਿਆਣ ਕਰੋ ਲੋੜਵੰਦ ਦਾ, ਪਰ ਜਿਹੜਾ ਲੋੜਵੰਦ ਨਹੀਂ ਹੈ ਉਸ ਨੂੰ ਸੂਚੀ ਚੋਂ ਬਾਹਰ ਕਰੋ।
ਹੂੰ। ਜੀ। ਜੀ ਬਿਲਕੁਲ ਬਿਲਕੁਲ ਮਿੰਟੂ ਜੀ, ਸਹੀ ਗੱਲ ਹੈ। ਇੱਕ ਮਿੱਤਰ ਇੱਥੇ ਕਮੈਂਟ ਕਰ ਰਹੇ ਨੇ, ਕਹਿੰਦੇ ਕਿ ਬਈ GST ਦੇਣ ਤੋਂ ਬਾਅਦ ਵੀ ਜੋ ਸ਼ਾਪ ਰੈਂਟ 'ਤੇ ਸਾਡੇ ਕੋਲ ਹੈ, ਕਹਿੰਦੇ ਉਸ ਦੇ ਰੈਂਟ ਦਾ GST ਵੀ ਸਾਨੂੰ ਦੇਣਾ ਪੈਂਦਾ ਹੈ। ਸਵਰਨਜੀਤ ਸਿੱਧੂ ਜੀ ਕਹਿ ਰਹੇ ਨੇ।
ਆਹ ਦੇਖ ਲਓ, GST ਤੇ ਵੀ GST, ਕਿ ਤੁਸੀਂ ਪ੍ਰੋਡਕਟ ਵੇਚ ਰਹੇ ਹੋ ਉਹਦਾ, ਫਿਰ ਰੈਂਟ ਤੇ ਵੀ GST।
ਹੂੰ।
Sir, study ਤੇ 18% ਹੈ ਮੇਰੇ ਖਿਆਲ ਦੇ ਨਾਲ ਸਟੱਡੀ ਤੇ।
ਹੂੰ। ਜੀ।
ਆ ਜਿਹੜੇ ਤੁਹਾਡੇ ਹੈਗੇ ਨੇ ਨਾ ਕੋਰਸ ਵਗੈਰਾ ਚਲਾਉਂਦੇ ਨੇ ਆਨਲਾਈਨ, ਤੁਸੀਂ ਇਹਨਾਂ ਨਾਲ ਗੱਲ ਕਰਕੇ ਦੇਖ ਲਿਓ ਕਿ ਜੇ ਤੁਸੀਂ ਆਨਲਾਈਨ ਕੋਈ ਕੋਰਸ ਪਰਚੇਜ਼ ਕਰੋਗੇ ਸਰ, 18% GST ਚਲਾ ਜਾਏਗਾ।
ਜੀ।
ਸਰ, ਅਖਬਾਰਾਂ ਦੇ ਸਬਸਕ੍ਰਿਪਸ਼ਨ ਤੇ ਵੇਖੋ GST ਕਿੰਨੀ ਹੈ।
ਹੂੰ।
ਮਾੜਾ ਬੰਦਾ ਅਖਬਾਰ ਕੀ ਪੜ੍ਹ ਲਏਗਾ?
ਬਿਲਕੁਲ।
ਤਾਂ ਉੱਥੇ ਤਾਂ ਮਤਲਬ ਕਿ ਜਿਹੜੀ ਚੀਜ਼ ਤੇ GST ਘੱਟ ਹੋਣੀ ਚਾਹੀਦੀ ਹੈ, ਉਹਦੇ ਤੇ ਬਹੁਤ ਜ਼ਿਆਦਾ ਹੋ ਜਾਂਦੀ ਹੈ ਕਈ ਥਾਈਂ। ਤਾਂ ਰਿਫਾਰਮਸ ਤੇ ਹੋਣੇ ਲਾਜ਼ਮੀ ਨੇ, ਔਰ ਇਹ ਮਤਲਬ ਕਿ ਕੋਈ ਇੱਕ ਵਾਰੀ ਦੀ ਕਹਾਣੀ ਨਹੀਂ ਹੈ ਕਿ ਇੱਕ ਵਾਰੀ ਕਰ ਲਏ, ਬਾਬਾ ਆਦਮ ਵੇਲੇ ਕੀਤੇ ਸਨ ਹੁਣ ਕਰਤੇ, ਨਹੀਂ।
ਜੀ।
ਇਸ ਮਤਲਬ ਕਿ ਸਮੇਂ ਦਰ ਸਮੇਂ ਹੋਣੇ ਚਾਹੀਦੇ ਨੇ।
ਹੋਣੇ ਚਾਹੀਦੇ ਆ। ਜੀ ਮਿੰਟੂ ਜੀ, ਇੱਕ ਛੋਟਾ ਜਿਹਾ ਸਵਾਲ ਮੈਂ ਇਹਦੇ ਨਾਲ ਜੁੜਿਆ ਹੋਰ ਪੁੱਛ ਕੇ ਤੇ ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ। ਮਲਕੀਤ ਸਿੰਘ ਜੀ ਦਾ ਸਵਾਲ ਹੈ, ਕਹਿੰਦੇ ਕਿ ਜੇ ਪੈਟਰੋਲ ਡੀਜ਼ਲ ਵੀ GST ਵਿੱਚ ਆ ਗਏ ਤੇ ਕਹਿੰਦੇ ਫਿਰ ਕੀ ਬਣੇਗਾ ਸਰਕਾਰ ਦਾ ਤੇ ਸਾਨੂੰ ਡੀਜ਼ਲ ਪੈਟਰੋਲ ਕਿਵੇਂ ਸਸਤਾ ਮਿਲੇਗਾ?
ਦੇਖੋ, ਬੜਾ ਸਿੰਪਲ ਹੈ ਨਾ ਕਿ ਜੇ ਮੰਨ ਲਓ ਇੱਕ ਸਲੈਬ ਹੈ, 40 ਤੱਕ ਲੈ ਕੇ ਜਾਣਗੇ,
ਜੀ, ਮਤਲਬ 5 18 ਤੋਂ ਇੱਕ ਫਿਰ ਹੋਰ।
ਇੱਕ ਜਾਏਗੀ ਜਾਏਗੀ ਸਰ, ਬਿਲਕੁਲ। ਜਿਹੜੀ ਕਰੋੜ ਦੀ ਗੱਡੀ ਆਉਣੀ ਹੈ ਨਾ, ਮੈਂ ਜਿਵੇਂ ਤੁਹਾਨੂੰ ਕੱਲ ਲਾ ਕੇ ਦੱਸਿਆ ਸੀ, ਉਹ 40% ਚ ਜਾਏਗੀ।
ਕੱਲ੍ਹ ਹੀ ਗੱਲ ਕਰੀ ਸੀ।
ਉਹਦੇ ਚ ਮੈਂ ਤੁਹਾਨੂੰ ਕੀ ਦੱਸਿਆ, 96% ਪ੍ਰੋਡਕਟ ਆਉਣਗੇ, 4% ਲਗਜ਼ਰੀ ਪ੍ਰੋਡਕਟ ਉਹਦੇ ਚ ਫਾਲ ਕਰਨਗੇ ਹੀ ਕਰਨਗੇ, ਠੀਕ ਹੈ ਨਾ?
ਹੂੰ। ਪੈਣਗੇ। ਜੀ ਜੀ ਜੀ।
ਉਹ ਸਪੈਸ਼ਲ ਹੋਏਗੀ ਹੋਏਗੀ। ਹੁਣ ਦੇਖੋ, ਜੇ ਪੈਟਰੋਲ ਤੇ ਡੀਜ਼ਲ ਆ ਜਾਂਦੇ ਨੇ ਇਹਦੇ ਦਾਇਰੇ 'ਚ, ਆਉਣਗੇ ਨਹੀਂ ਸਰ, ਕਿਉਂਕਿ GST ਲਾਗੂ ਹੀ ਇਸ ਸ਼ਰਤ ਤੇ ਹੋਈ ਸੀ।
ਹੂੰ। ਹੂੰ।
ਰਾਜਾਂ ਨੇ ਕਿਹਾ ਸੀਗਾ ਕਿ ਸਾਨੂੰ ਸਟੇਟ ਚਲਾਉਣ ਵਾਸਤੇ ਕੁਝ ਨਾ ਕੁਝ ਦਿਓ। ਤਾਂ ਫਿਰ ਉਹਦੇ 'ਚ ਜਿੱਦਾਂ ਰੀਅਲ ਐਸਟੇਟ ਨਾਲ ਸ਼ਾਇਦ ਜੁੜਿਆ ਕੁਝ ਸੀਗਾ ਇਦਾਂ ਦਾ ਕੁਝ, ਉਦੋਂ ਇਲੈਕਟ੍ਰਿਸਿਟੀ ਸੀ, ਕੁਝ ਤੇਲ ਸਨ, ਲਿਕਰ, ਸੌਰੀ ਲਿਕਰ ਯਾਨੀ ਸ਼ਰਾਬ।
ਹੂੰ। ਜੀ।
ਉਹ ਲੋਕਾਂ ਨੇ ਰੌਲਾ ਪਾਇਆ ਕਿ ਭਾਈ ਸਾਡੀ ਸਟੇਟ ਚੱਲੂਗੀ ਕਿੱਦਾਂ?
ਹੂੰ। ਆਹ ਉਹਨੂੰ ਚਲਾਉਣ ਵਾਸਤੇ ਵੀ ਚਾਹੀਦਾ।
ਤਾਂ ਫਿਰ ਕਿਉਂਕਿ ਲਿਕਰ ਤੇ ਤੇਲ ਲਗਾਤਾਰ ਵਿਕਦੇ ਤੁਰੇ ਜਾਂਦੇ ਆ, ਲਗਾਤਾਰ, ਤਾਂ ਕਮਾਈ ਆਈ ਜਾਂਦੀ ਹੈ, ਕੰਮ ਚੱਲੀ ਜਾਂਦਾ ਹੈ।
ਹੂੰ।
ਫਿਲਹਾਲ ਜੇ ਆਪਾਂ ਵੇਖੀਏ ਤੇ ਇਹ ਦੋ ਚੀਜ਼ਾਂ ਨੇ, ਲਿਕਰ, ਉਹ ਇਲੈਕਟ੍ਰਿਸਿਟੀ, ਰੀਅਲ ਸਟੇਟ, ਉਹ ਉਦੋਂ ਸੁਣੀਦਾ ਸੀ, ਪਰ ਬਾਅਦ ਦੇ ਵਿੱਚ ਦੋ ਚੀਜ਼ਾਂ ਹੀ ਰਹਿ ਗਈਆਂ। ਹੁਣ ਉਹਦੇ 'ਚ ਕੀ ਹੈ ਕਿ ਜੇ 28% ਮੰਨ ਲਓ ਪੱਕਾ ਫਿਕਸ, ਹੁਣ ਤਾਂ 28 ਵਾਲੀ ਸਲੈਬ ਹੀ ਨਹੀਂ ਰਹਿਣੀ, 18 ਮੈਕਸਿਮਮ ਹੋ ਗਈ।
ਹੂੰ। ਜੀ।
18, ਜੇ 18% ਲਿਕਰ ਤੇ ਲਾਗੂ ਕਰ ਦਿਓ GST, ਤੇ ਤੁਹਾਡੀ ਜਿਹੜੀ ਦਾਰੂ ਦੀ ਬੋਤਲ ਹੈ 2000 ਰੁਪਏ ਦੀ, ਉਹਦਾ ਰੇਟ ਤੇ ਟੁੱਟ ਕੇ ਕਿਤੇ ਥੱਲੇ ਆ ਜਾਊਗਾ।
ਹੂੰ। ਬਿਲਕੁਲ।
ਤੇ ਉਹ ਸੂਬਾ ਸਰਕਾਰ ਕੋਲ ਮਾਲੀਆ ਨਹੀਂ ਜਾਏਗਾ, ਉਹ ਤੇ GST ਚ ਕਹਿ ਲਓ ਕੇਂਦਰ ਕੋਲ ਹੀ ਜਾਏਗਾ ਨਾ GST ਦੇ ਵਿੱਚ।
ਹੂੰ। ਜੀ ਜੀ।
ਫਿਰ ਇਸ ਤੋਂ ਇਲਾਵਾ ਤੇਲ ਹੈ ਜਿਹੜਾ, ਤੇਲ ਦੇ ਵਿੱਚ ਕੀ ਹੁੰਦਾ ਹੈ ਕਿ ਉਧਰੋਂ ਕੇਂਦਰ ਸਰਕਾਰ ਟੈਕਸ ਲਾਉਂਦਾ, ਠੀਕ ਹੈ ਜੀ, ਉਧਰੋਂ ਵੈਟ ਆਪਣੀ ਗਵਰਨਮੈਂਟ ਲਾਉਂਦੀ ਹੈ। ਉਹ ਕਰਦਿਆਂ ਕਰਾਉਂਦਿਆਂ ਕਰਦਿਆਂ ਕਰਾਉਂਦਿਆਂ ਉਹ ਤੇ 28 ਤੋਂ ਕਿਤੇ ਹੀ ਗਾਂਹ ਚਲੇ ਜਾਂਦਾ।
ਚੱਲ ਜਾਂਦਾ, ਬਿਲਕੁਲ।
ਕੋਈ ਸਰਕਾਰ ਮਤਲਬ ਕਿ ਲਾ ਰਹੀ ਹੈ ਉਹਦੇ ਤੇ 30%, ਕੋਈ 35%, ਇੱਕ ਮਿਸਾਲ ਦੇ ਤੌਰ ਤੇ ਕਹਿ ਰਿਹਾ, ਤਾਂ ਉਹ ਕਿਤੇ ਦਾ ਕਿਤੇ ਚਲੇ ਜਾਂਦਾ।
ਹੂੰ। ਜੀ।
ਤਾਂ ਜੇ ਉਹ ਹੋ ਜਾਏਗਾ ਤੇ ਉਹ ਤੇ ਫਿਰ ਗਾਹਕ ਨੂੰ ਫਾਇਦਾ ਮਿਲੇਗਾ ਨਾ ਉਹਦਾ, ਕਿਉਂਕਿ ਫਿਰ ਵੈਟ ਨਹੀਂ ਲੱਗੇਗਾ ਉਹਦੇ ਤੇ, ਨਾ ਸੂਬਾ ਸਰਕਾਰ ਨਾ ਕੇਂਦਰ ਸਰਕਾਰ।
ਹੂੰ। ਜੀ।
ਤੋ ਇਸ ਤਰ੍ਹਾਂ ਕਿ ਜੇ ਤੇਲ ਨੂੰ ਤੁਸੀਂ ਦੇਖੋਗੇ, ਤੇਲ ਅੱਜ ਦੀ ਘੜੀ ਵੀ ਭਾਰਤ ਸਰਕਾਰ ਜਿਹੜੀ ਹੈ 20-30 ਰੁਪਏ ਲੀਟਰ ਤੇ ਇਸੇ ਹੀ ਆ ਜਿਹੜਾ ਚੱਲ ਰਿਹਾ, ਇਸੇ ਹੀ ਢਾਂਚੇ 'ਚ 20-30 ਰੁਪਏ ਸਸਤਾ ਦੇ ਸਕਦੀ ਹੈ।
ਜੀ। ਦੇ ਸਕਦੀ ਆ, ਬਿਲਕੁਲ।
ਹਾਂਜੀ, ਕੰਪਨੀਆਂ ਦੇ ਡਾਟੇ ਸੁਣਾਏ ਹੋਏ ਆ ਮੈਂ ਕਿ ਜਿੰਨੀਆਂ ਵੀ ਤੇਲ ਕੰਪਨੀਆਂ ਨੇ ਇਸ ਵੇਲੇ, ਸਮੇਤ ਨਾਇਰਾ ਆ ਜਿਹੜੀ ਇਹਨਾਂ ਦੀ ਅੰਬਾਨੀਆਂ ਦੀ ਆ ਤੇ ਸਰਕਾਰੀ ਕੰਪਨੀਆਂ, ਸਰ ਉਹ ਇੰਨੀਆਂ ਫਾਇਦੇ 'ਚ ਨੇ, ਇੰਨੀਆਂ ਫਾਇਦੇ 'ਚ ਨੇ, ਜੇ ਉਹ ਅਗਲੇ 1 ਸਾਲ 2 ਸਾਲ ਬਿਲਕੁਲ ਜ਼ੀਰੋ ਪ੍ਰੋਫਿਟ ਤੇ ਵੀ ਦੇ ਦੇਣ ਨਾ ਤੇਲ, ਤੇ ਤਾਂ ਵੀ ਉਹ ਮਤਲਬ ਕਿ ਸਹੀ ਨੇ ਉਹ।
ਗੱਲਬਾਤ ਹੁੰਦੀ ਹੈ ਪਰ ਇਹ ਕਰਦੇ ਨਹੀਂ। ਜੀ। ਹੂੰ। ਤਾਂ ਵੀ ਪ੍ਰੋਫਿਟ ਦੇਣੀ ਨੇ। ਹੂੰ। ਜੀ ਜੀ, ਬਿਲਕੁਲ। ਸੁਖਚੈਨ ਜੀ, ਜਾਖੜ ਸਾਹਿਬ ਵਾਲੀ ਗੱਲ ਆਪਾਂ ਕਰ ਚੁੱਕੇ ਹਾਂ ਸ਼ੁਰੂ ਦੇ ਵਿੱਚ ਹੀ, ਪਹਿਲੀ ਦੂਜੀ ਗੱਲ ਦੇ ਵਿੱਚ ਹੀ ਇਹ ਗੱਲਬਾਤ ਹੋ ਗਈ ਸੀ ਉਹਨਾਂ ਵਾਲੀ। ਤੇ ਬਿਲਕੁਲ ਪੀਬੀ 31 ਜੀ ਕਹਿ ਰਹੇ ਨੇ ਕਿ ਜੇ ਕਿਤਾਬ ਅਖਬਾਰ ਤੋਂ ਪਹੁੰਚ ਦੂਰ ਰਹੇਗੀ ਜਨਤਾ ਦੀ, ਤੇ ਕਹਿੰਦੇ ਫਿਰ ਤਾਂ ਹੀ ਸਿੱਖਿਆ ਤੋਂ ਦੂਰ ਹੋਣਗੇ। ਔਰ ਲਲਿਤ ਜੀ ਕਹਿ ਰਹੇ ਨੇ ਕਿ 40 ਵਾਲੀ ਜਿਹੜੀ ਸਲੈਬ 'ਚ ਕਹਿੰਦੇ ਤੰਬਾਕੂ ਜਾਂ ਆਨਲਾਈਨ ਗੇਮਿੰਗ ਤੇ ਲਗਜ਼ਰੀ ਪ੍ਰੋਡਕਟਸ ਜਿਹੜਾ 4% ਤੁਸੀਂ ਕਹਿ ਰਹੇ ਹੋ।
ਉਹ ਲੱਗ ਉਹ 4-5% ਆ ਜਾਣਗੇ ਜੀ।
ਜੀ ਜੀ।
ਹਾਂਜੀ, ਇਹਦਾ ਮਤਲਬ ਕਿ ਸਿਗਰਟ ਬਹੁਤ ਮਹਿੰਗੀ ਹੋ ਜਾਏਗੀ।
ਹੂੰ।
ਸਿਗਰਟ ਵੈਸੇ ਵੀ ਬਹੁਤ ਮਹਿੰਗੀ ਹੈ, ਕਿਉਂਕਿ ਇਹਨਾਂ ਚੀਜ਼ਾਂ ਤੇ ਟੈਕਸ ਬਹੁਤ ਵੱਡਾ ਲਾ ਦਿੱਤਾ ਜਾਂਦਾ ਹੈ।
ਜੀ।
ਤਾਂ ਕਿਉਂਕਿ ਆਦਤਨ ਲੋਕ, ਪਰ ਇਹਦੇ 'ਚ ਵੀ ਇੱਕ ਚੀਜ਼ ਦੇਖਣ ਵਾਲੀ ਹੈ ਨਾ, ਜੇ ਤੰਬਾਕੂ ਪ੍ਰੋਡਕਟ ਇਹੋ ਜਿਹੀ ਦਰ 'ਚ ਲਿਆਉਂਦੇ ਆ, ਤਾਂ ਜਿਹੜੀ ਆਦਤ ਹੈ ਸਿਗਰਟ ਨੋਸ਼ੀ ਦੀ ਜਾਂ ਤੰਬਾਕੂ ਨੋਸ਼ੀ ਦੀ, ਉਹ ਸਰ ਗਰੀਬ ਨੂੰ ਵੀ ਹੈ।
ਹੂੰ। ਮਾਰ ਉੱਥੇ ਪੈਣੀ ਆ ਕੇ ਦੁਬਾਰਾ ਨਾ।
ਆਹ ਚੀਜ਼ ਦੀ ਪ੍ਰੋਬਲਮ ਹੈ।
ਜੀ। ਖੈਰ ਚਲੋ, ਇਹ 'ਚ, ਦੇਖਦੇ ਹਾਂ ਆਪਾਂ ਹੁਣ ਇਹ ਤੇ ਕੀ ਹੁੰਦਾ ਹੈ।
ਹਾਂਜੀ, ਆਹ ਦੇਖੋ, ਇੱਕ ਵੀਰੇ ਨੇ ਨਾ ਆਪਾਂ ਨੂੰ ਟੋਟਲ ਕੱਢ ਕੇ ਦਿੱਤਾ ਕਿ ਟੋਟਲ ਆਪਾਂ ਜੇ ਦੇਖੀਏ ਤਾਂ 56% ਟੈਕਸ ਬਣ ਜਾਂਦਾ ਹੈ ਐਕਸਟਰਾ।
ਹਾਂਜੀ। ਹੂੰ। ਪੈਟਰੋਲ ਤੇ।
ਹਾਂਜੀ, ਸਰਕਾਰਾਂ ਲਾਈ ਜਾਂਦੀਆਂ ਨੇ ਨਾ ਜੀ, ਵੈਟ ਆ ਇੱਥੇ ਲਾਤਾ, ਉੱਥੇ ਲਾਤਾ।
ਹੂੰ। 56% ਬਹੁਤ ਹੁੰਦਾ, ਆਪਾਂ ਤੇ 5, 18, 28 'ਚ ਹੀ ਤੁਰੇ ਫਿਰਦੇ ਹਾਂ, ਦੇਖੋ 56 ਤੇ ਸਭ ਕੁਝ ਲੱਗੇ।
ਹਾਂਜੀ, ਤਾਂ ਇਹਨੂੰ ਮਤਲਬ ਕਿ ਅੱਜ ਵੀ 20 ਰੁਪਏ ਸਸਤਾ ਦੇ ਸਕਦੇ ਪੈਟਰੋਲ।
ਜੀ।
ਮੁਨਾਫਾ ਕੱਢ ਕੇ ਕੰਪਨੀਆਂ ਦੇ ਸਕਦੀਆਂ। ਪਰ ਭਾਰਤ ਦੇ ਵਿੱਚ ਪਤਾ ਕੀ ਹੈ ਸਰ, ਦੇਖ ਰਹੇ ਹਾਂ ਜਾਨਵਰਾਂ ਤੇ ਬਹੁਤ ਏਕਾ ਹੈ। ਕੁੱਤਿਆਂ ਲਈ ਵੇਖੋ ਕਿੱਡੇ ਤਕੜੇ ਤਕੜੇ ਬੰਦੇ ਮੈਦਾਨ 'ਚ ਆ ਗਏ।
ਬਿਲਕੁਲ।
ਠੀਕ ਹੈ ਨਾ ਜੀ?
ਜੀ।
ਪਰ ਆਪਣਾ ਹੱਕ ਲੈਣ ਵਾਸਤੇ ਇੱਥੇ ਬੋਲਦੇ ਨਹੀਂ ਹੈ। ਧਰਮ ਦੇ ਨਾਂ ਤੇ ਦੇਖ ਲਓ, ਲੱਖਾਂ ਬੰਦਾ ਇਕੱਠਾ ਹੋ ਜਾਂਦਾ ਹੈ ਜਦੋਂ ਕੋਈ ਮਤਲਬ ਕਿ ਉਹਨਾਂ ਦਾ ਲੀਡਰ ਕਾਲ ਦਿੰਦਾ ਹੈ।
ਹੂੰ।
ਠੀਕ ਹੈ ਜੀ?
ਜੀ।
ਕਿਸੇ ਇੱਕ ਧਰਮ ਦੀ ਨਹੀਂ ਗੱਲ ਕਰਦਾ, ਇਹ ਸਾਰੇ ਧਰਮਾਂ 'ਚ ਹੀ ਆ।
ਸਾਰੇ ਧਰਮਾਂ ਦੇ ਵਿੱਚ।
ਤਾਂ ਕਹਿਣ ਦਾ ਮਤਲਬ ਹੈ ਕਿ ਇਸ ਚੀਜ਼ ਦੇ ਨਾਲ ਹਰੇਕ ਬੰਦਾ ਇਫੈਕਟਿਵ ਆ ਕਿ ਸਾਨੂੰ ਸਾਡਾ ਹੱਕ ਨਹੀਂ ਮਿਲ ਰਿਹਾ।
ਹੂੰ।
ਪਰ ਕੋਈ ਬੰਦਾ ਦੇਖ ਲਓ, ਭਾਰਤ ਦੇ ਵਿੱਚੋਂ ਤੇ ਵੈਸੇ ਵੀ ਜੋ ਅੰਦੋਲਨ ਜਾਂ ਪ੍ਰਦਰਸ਼ਨ ਆ, ਉਹਦਾ ਤੱਤ ਹੀ ਖਤਮ ਕਰ ਦਿੱਤਾ ਗਿਆ 10-12 ਸਾਲਾਂ ਦੇ ਵਿੱਚ।
ਹੂੰ। ਜੀ।